ਵਾਹਿਗੁਰੂ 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 ਵਾਹਿਗੁਰੂ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਤੀਸਰੇ ਪਾਤਸ਼ਾਹ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਆਨੰਦ ਸਾਹਿਬ ਦੀ 32ਵੀਂ ਪੌੜੀ ਦੇ ਵਿੱਚ ਫਰਮਾਨ ਕਰਦੇ ਨੇ, ਕਿਉਂਕਿ ਜਦੋਂ ਆਪਾਂ ਆਨੰਦ ਸਾਹਿਬ ਦੀ ਬਾਣੀ ਮਨ ਲਾ ਕੇ ਪੜ੍ਹਦੇ ਹਾਂ ਤੇ ਆਨੰਦ ਹੀ ਆ ਜਾਂਦਾ ਹੈ, ਜਿਹਦੇ ਵਿੱਚ ਸਤਿਗੁਰਾਂ ਨੇ ਰਸਨਾ ਨੂੰ, ਕੰਨਾਂ ਨੂੰ, ਅੱਖਾਂ ਨੂੰ, ਮਨ ਨੂੰ ਸੰਬੋਧਨ ਕਰਕੇ ਸਮਝਾਇਆ ਹੈ। ਜਦੋਂ ਅਸੀਂ ਪਿਆਰ ਨਾਲ ਇਹ ਬਾਣੀ ਦਾ ਜਾਪ ਕਰਦੇ ਹਾਂ ਤਾਂ ਮਨ ਲਾ ਕੇ ਕਰੀਏ ਤਾਂ ਦੇਖੋ ਕਿੱਡਾ ਆਨੰਦ ਆਉਂਦਾ ਹੈ। ਮਹਾਰਾਜ ਕਹਿੰਦੇ, ਏ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹੇ ਰਸਨਾ, ਰਸਨਾ ਕਹਿੰਦੇ ਨੇ ਜ਼ਬਾਨ ਨੂੰ ਗੁਰੂ ਪਿਆਰਿਓ। ਆਹ ਜੋ ਸਾਡੀ ਜ਼ਬਾਨ ਹੈ, ਇਹਨੂੰ ਰਸਨਾ ਕਿਹਾ ਗਿਆ ਹੈ। ਕਹਿੰਦੇ, ਹੇ ਰਸਨਾ, ਤੂੰ ਅੰਨ ਰਸ ਰਾਚ ਰਹੀ। ਅੰਨ ਮੈਨੇ ਦੂਸਰੇ ਰਸਾਂ ਦੇ ਵਿੱਚ ਰਚੀ ਹੋਈ ਹੈ। ਖੱਟਾ ਮਿੱਠਾ ਸੰਸਾਰ ਦੇ ਰਸਾਂ ਵਿੱਚ ਕੌੜਾ ਬੋਲਣਾ, ਨਿੰਦਿਆ ਕਰਨੀ, ਚੁਗਲੀ ਕਰਨੀ, ਇਹਨਾਂ ਰਸਾਂ ਵਿੱਚ ਤੂੰ ਰਚੀ ਹੋਈ ਹੈ। ਤੇਰੀ ਪਿਆਸ ਨਾ ਜਾਏ। ਪਰ ਕਹਿੰਦੇ ਤੇਰੀ ਪਿਆਸ ਨਹੀਂ ਮੁੱਕਦੀ। ਕਈ ਵਾਰ ਆਪਾਂ ਪਾਣੀ ਪੀਂਦੇ ਹਾਂ, ਰੱਜ ਕੇ ਪੀ ਲਿਆ, ਕਹਿੰਦੇ ਜੇ ਪਿਆਸ ਨਹੀਂ ਮੁੱਕੀ ਮੇਰੀ। ਕਈ ਵਾਰ ਆਪਾਂ ਖਾਣਾ ਵੀ ਬਹੁਤ ਖਾ ਲੈਂਦੇ ਹਾਂ, ਪਰ ਕਹਿੰਦੇ ਸਾਡੀ ਭੁੱਖ ਨਹੀਂ ਮਿਟੀ। ਪਰ ਜਦੋਂ ਸਹੀ ਖਾਣਾ ਮਿਲ ਜੇ, ਸਹੀ ਪੀਣਾ ਮਿਲ ਜੇ, ਤਾਂ ਥੋੜ੍ਹਾ ਜਿਹਾ ਖਾਣਾ ਖਾ ਕੇ ਮਨੁੱਖ ਕਹਿੰਦਾ ਬਸ ਹੋਰ ਨਹੀਂ ਖਾਣਾ, ਮੈਂ ਰੱਜ ਗਿਆ। ਇਸੇ ਤਰ੍ਹਾਂ ਇਹ ਰਸਾਂ ਦੇ ਵਿੱਚ ਰਚ ਕੇ ਜਿਹੜੀ ਰਸਨਾ ਹੈ, ਮਹਾਰਾਜ ਕਹਿੰਦੇ ਤੇਰੀ ਪਿਆਸ ਨਹੀਂ ਜਾਂਦੀ। ਪਿਆਸ ਨਾ ਜਾਏ ਹੋਰਤ ਕਿਤੈ, ਕਹਿੰਦੇ ਹੋਰ ਕਿਤੇ ਤੇਰੀ ਪਿਆਸ ਨਹੀਂ ਜਾ ਸਕਦੀ, ਹੋਰ ਕਿਸੇ ਰਸ ਦੇ ਨਾਲ ਤੇਰੀ ਪਿਆਸ ਨਹੀਂ ਜਾਣੀ। ਜਿਚਰ ਹਰ ਰਸ ਪੱਲੇ ਨਾ ਪਾਏ, ਜਿੰਨਾ ਚਿਰ ਤੂੰ ਹਰੀ ਨਾਮ ਦਾ ਰਸ ਆਪਣੇ ਪੱਲੇ ਨਹੀਂ ਬੰਨ੍ਹਿਆ, ਜਿੰਨਾ ਚਿਰ ਤੂੰ ਹਰੀ ਨਾਮ ਦਾ ਰਸ ਨਹੀਂ ਪੀਤਾ, ਤੇਰੀ ਪਿਆਸ ਨਹੀਂ ਜਾਣੀ। ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੇ ਆਏ। ਮਹਾਰਾਜ ਫਰਮਾਨ ਕਰਦੇ ਨੇ, ਹਰੀ ਰਸ ਤੂੰ ਪੱਲੇ ਪਾ, ਜੇ ਤੂੰ ਹਰੀ ਰਸ ਪੀਏਗੀ ਤਾਂ ਬਹੁੜ ਨਾ ਤ੍ਰਿਸ਼ਨਾ ਲਾਗੇ ਆਏ, ਤੈਨੂੰ ਦੁਬਾਰਾ ਫਿਰ ਤ੍ਰਿਸ਼ਨਾ ਨਹੀਂ ਲੱਗੂਗੀ, ਤੈਨੂੰ ਦੁਬਾਰਾ ਜ਼ਰੂਰਤ ਨਹੀਂ ਪਏਗੀ, ਤੇਰੀ ਪਿਆਸ ਵੀ ਖਤਮ ਹੋ ਜਾਏਗੀ, ਤੇਰੀ ਭੁੱਖ ਵੀ ਖਤਮ ਹੋ ਜਾਏਗੀ। ਏਹਾ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਤੀਸਰੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਹ ਹਰੀ ਰਸ ਜਿਹੜਾ ਹੈ, ਇਹ ਕਰਮਾਂ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ। ਚੰਗੇ ਕਰਮ ਕਰਾਂਗੇ, ਚੰਗੇ ਕਰਮ ਹੋਣਗੇ ਤਾਂ ਹੀ ਪ੍ਰਾਪਤ ਹੋਵੇਗਾ। ਕਿਉਂਕਿ ਫਿਰ ਸਤਿਗੁਰ ਮਿਲੇ ਜਿਸ ਆਏ, ਜਿਹਨੂੰ ਸਤਿਗੁਰ ਜੀ ਮਿਲ ਪੈਂਦੇ ਨੇ, ਜਿਨ੍ਹਾਂ ਦਾ ਸਤਿਗੁਰ ਦੇ ਨਾਲ ਮਿਲਾਪ ਹੋ ਜਾਂਦਾ ਹੈ, ਇਹ ਹਰਸ ਉਹਨਾਂ ਨੂੰ ਹੀ ਮਿਲਦਾ ਹੈ। ਕਹੈ ਨਾਨਕ ਹੋਰ ਅਨ ਰਾਸਾ ਵਿਸਰੈ, ਜਾ ਹਰ ਵਸੇ ਮਨ ਆਏ। ਮਹਾਰਾਜ ਫਰਮਾਨ ਕਰਦੇ ਨੇ, ਜਦੋਂ ਹਰੀ ਦਾ ਨਾਮ ਰਸ ਹਿਰਦੇ ਵਿੱਚ ਵਸ ਜਾਂਦਾ ਹੈ, ਮਨ ਵਿੱਚ ਵਸ ਜਾਂਦਾ ਹੈ, ਤੇ ਫਿਰ ਹੋਰ ਸਾਰੇ ਰਸ ਜਿਹੜੇ ਨੇ ਉਹ ਵਿਸਰ ਜਾਂਦੇ ਨੇ, ਭੁੱਲ ਜਾਂਦੇ ਨੇ। ਕਹੈ ਨਾਨਕ, ਗੁਰੂ ਅਮਰਦਾਸ ਜੀ ਫਰਮਾਨ ਕਰ ਰਹੇ ਨੇ, ਨਾਨਕ ਕਹਿੰਦਾ ਹੈ, ਹੋਰ ਅਨ ਰਸਾ ਵਿਸਰੇ, ਹੋਰ ਸਾਰੇ ਰਸ ਵਿਸਰ ਗਏ, ਜਾ ਹਰ ਵਸੇ ਮਨ ਆਏ, ਜਦੋਂ ਹਰੀ ਮਨ ਵਿੱਚ ਵਸ ਗਿਆ ਤੇ ਸਾਰੇ ਰਸ ਵਿਸਰ ਗਏ। ਕਿਉਂਕਿ ਇਹ ਰਸ, ਮਹਾਰਾਜ ਕਹਿੰਦੇ ਨਾ, ਇਹ ਰਸ ਪੀਆ ਉਹ ਰਸ ਨਹੀਂ ਭਾਵਾ। ਜਦੋਂ ਇਹ ਨਾਮ ਦਾ ਰਸ ਪੀ ਲਿਆ, ਫਿਰ ਦੁਨੀਆ ਵਾਲੇ ਰਸ ਜਿਹੜੇ ਉਹ ਚੰਗੇ ਨਹੀਂ ਲੱਗਦੇ। ਆਨ ਰਸਾ ਸਾ ਫੀਕਿਆ, ਹੁਣ ਜਿਹੜੇ ਦੂਜੇ ਰਸ ਫਿੱਕੇ ਲੱਗਣ ਲੱਗ ਗਏ। ਮੀਠਾ ਹਰ ਕਾ ਨਾਉ, ਹਰੀ ਦਾ ਨਾਮ ਮਿੱਠਾ ਲੱਗਣ ਲੱਗ ਗਿਆ ਗੁਰੂ ਪਿਆਰਿਓ। ਸੋ ਇਸ ਵਾਸਤੇ ਜਪਿਆ ਕਰੋ ਹਮੇਸ਼ਾ ਹੀ ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।